ਇੱਕ ਹੋਰ ਆਪਾਂ ਨਵੀਂ ਵੀਡੀਓ ਅੱਜ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ ਜੀ। ਇੱਕ ਆਪਾਂ bullet ਲੈ ਕੇ ਪਹੁੰਚੇ ਹਾਂ ਜੀ, ਜਮਾਂ ਸਸਤਾ bullet ਹੈ। ਇੱਕ ਆਪਾਂ ਜਮਾਂ ਸਸਤੀ ਗੱਡੀ ਲੈ ਕੇ ਪਹੁੰਚੇ ਹਾਂ। ਇੱਕ ਜਮਾਂ ਹੀ ਘੱਟ ਰੇਟ ਦੀ ਆਪਾਂ ਸਕੂਟੀ ਲੈ ਕੇ ਪਹੁੰਚੇ ਹਾਂ। ਬਾਕੀ ਰੇਟ ਤੁਹਾਨੂੰ ਪਤਾ ਲੱਗ ਗਏ ਹੋਣਗੇ, ਸਕਰੀਨ ਤੇ ਆਪਾਂ ਪਹਿਲੇ ਲੈ ਕੇ ਲਾਤੇ ਸੀਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, 94659 29488। ਤੁਹਾਡੇ ਕੋਲੇ ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਵੇਚਣਾ ਤੁਸੀਂ ਚਾਹੁੰਦੇ ਹੋ, ਵੀਡੀਓ ਜਾਣਕਾਰੀ ਫੋਟੋ ਆਪਣੇ WhatsApp number ਤੇ ਭੇਜੋ, ਫ੍ਰੀ ਚ ਆਪਾਂ ਐਡ ਲਾ ਦੇਵਾਂਗੇ। ਪਹਿਲੀ ਗੱਡੀ ਦੀ ਆਪਾਂ ਗੱਲ ਕਰਾਂਗੇ। ਪਹਿਲੀ ਗੱਡੀ ਆਪਣੇ ਕੋਲੇ ਕਾਲੇ ਰੰਗ ਦੀ ਨਿਸ਼ਾਨ ਦੀ ਮਾਈਕਰਾ ਪਹੁੰਚੀ ਹੈ ਜੀ। ਮਾਈਕਰਾ ਗੱਡੀ ਇਹ ਟੌਪ ਮਾਡਲ ਦੀ ਆਪਾਂ ਨੂੰ ਦੇਖਣ ਨੂੰ ਮਿਲੂਗੀ। ਮਾਡਲ ਦੀ ਗੱਲ ਕਰੀਏ 11 ਮਾਡਲ ਹੈ ਜੀ। ਪੁਸ਼ ਬਟਨ ਸਟਾਰਟ ਹੈ ਜੀ, ਬਟਨ ਤੋਂ ਸਟਾਰਟ ਹੁੰਦੀ ਹੈ। ਸਾਇਲੈਂਟ ਇੰਜਨ ਗੇਅਰ ਹੈ, ਕੰਡੀਸ਼ਨ ਬਹੁਤ ਵਧੀਆ ਸੀ ਤੇ ਏਸੀ ਹੀਟਰ ਪੂਰਾ ਵਧੀਆ ਹੈਗਾ, ਸੈਂਟਰ ਲੋਕਿੰਗ ਹੈ, ਸਾਰੀ ਪਾਵਰ ਹੈ ਜੀ। ਤੇ ਐਵਰੇਜ ਦੀ ਗੱਲ ਕਰੀਏ ਤਾਂ ਮਾਲਕ ਕਹਿੰਦੇ ਨੇ 18 ਤੋਂ ਉੱਤੇ ਐਵਰੇਜ ਦੇ ਦਿੰਦੀ ਹੈ। ਰੇਟ ਮਾਲਕ ਨੇ ਫਿਕਸ ਕਿਹਾਗਾ, ਬਾਕੀ ਕਹਿੰਦੇ ਸੀਗੇ ਵੀ 19-21 ਦਾ ਫਰਕ ਹੋ ਸਕਦਾ, ਜ਼ਿਆਦਾ ਨਹੀਂ ਹੋਣਾ। 1.30 ਇਹਨਾਂ ਨੇ ਫਿਕਸ ਰੇਟ ਦੱਸਿਆਗਾ। ਬਾਕੀ ਤੁਸੀਂ ਮਾਲਕ ਨਾਲ ਫੋਨ ਤੇ ਗੱਲ ਕਰ ਲਿਓ, ਮਾਲਕ ਕੀ ਕਹਿੰਦੇ ਨੇ ਤੁਹਾਨੂੰ ਪਤਾ ਲੱਗ ਜੂਗਾ। ਬਾਕੀ ਅੰਦਰ ਦੀ ਗੱਲ ਕਰੀਏ, ਕੰਡੀਸ਼ਨ ਤੁਸੀਂ ਚੈੱਕ ਕਰੋ ਜੀ, ਫੋਟੋਆਂ 'ਚ ਸਾਰਾ ਕੁਝ ਇਹਨਾਂ ਨੇ ਅੰਦਰ ਬਾਹਰ ਦਾ ਦਿਖਾਇਆਗਾ। ਸਾਰਾ ਕੁਝ ਆਪਾਂ ਨੂੰ ਵਰਕਿੰਗ 'ਚ ਮਿਲੂਗਾ ਜੀ। ਅੰਦਰ ਜਿੰਨੇ ਆਪਾਂ ਨੂੰ ਬਟਨ ਮਿਲਣਗੇ ਜਾਂ ਫਿਰ ਬਟਨਾਂ ਦੇ ਕੰਟਰੋਲਸ ਮਿਲਣਗੇ, ਸਾਰੇ ਆਪਾਂ ਨੂੰ ਵਰਕਿੰਗ ਦੇ ਵਿੱਚ ਮਿਲ ਜਾਣਗੇ ਜੀ। ਸਕਰੀਨ ਵਗੈਰਾ ਅੰਦਰ ਲੱਗੀ ਹੋਈ ਹੈ ਤੇ ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ। ਤੇ ਗੱਡੀ ਤੁਸੀਂ ਜਾ ਕੇ ਦੇਖ ਸਕਦੇ ਹੋ ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ ਸੀ, 83606 14849। ਤੇ ਸੈਕਿੰਡ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ ਇਨੋਵਾ G4 ਏਅਰਬੈਗਸ ਵਾਲੀ ਆਪਾਂ ਨੂੰ ਗੱਡੀ ਦੇਖਣ ਨੂੰ ਮਿਲੂਗੀ ਇਹ। ਤੇ ਗੱਡੀ ਦਾ ਜਿਹੜਾ ਨੰਬਰ ਲੱਗਿਆ ਹੋਇਆ ਸੀ ਉਹ ਪੈਡ ਲੱਗਿਆ ਹੋਇਆ, ਪੈਸਿਆਂ ਦਾ ਖਰੀਦਿਆ ਹੋਇਆ ਸੀ ਮਾਲਕ ਨੇ ਕਿਹਾ ਗਾ। ਬਾਕੀ ਤੁਸੀਂ ਜਾ ਕੇ ਦੇਖ ਸਕਦੇ ਹੋ ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ। ਤੇ punjab ਨੰਬਰ ਦੀ ਗੱਡੀ ਹੈ ਇਹ ਤੇ 7878 ਨੰਬਰ ਗੱਡੀ ਨੂੰ ਲੱਗਿਆ ਹੋਇਆ ਸੀ। ਸਿਲਵਰ ਰੰਗ ਦੀ ਗੱਡੀ ਹੈ, ਟਾਇਰਾਂ 'ਚ ਅਲਾਈ ਆਪਾਂ ਨੂੰ ਮਿਲ ਜਾਣਗੇ, ਸੋਹਣੀ ਗੱਡੀ ਹੈ। ਤੇ 1,11,000 ਕੁੱਲ ਗੱਡੀ ਚੱਲੀ ਹੋਈ ਹੈ ਤੇ ਜੈਨੂਅਨ ਚੱਲੀ ਹੋਈ ਹੈ ਜੀ। ਨਵੇਂ ਟਾਇਰ ਆਪਾਂ ਨੂੰ ਮਿਲ ਜਾਣਗੇ। ਤੀਜੇ ਨਾਮ ਗੱਡੀ ਮਾਲਕ ਨੇ ਦੱਸੀ ਹੈ ਜੀ। ਤੇ ਕੋਈ ਗੱਡੀ 'ਚ ਕਮੀ ਪੇਸ਼ੀ ਹੈ ਨਹੀਂ, ਨਾ ਕੋਈ ਇੰਜਣ ਗੇਅਰ ਵੱਲੋਂ, ਨਾ ਕੋਈ ਅੰਦਰੋਂ, ਨਾ ਕੋਈ ਬਾਹਰੋਂ, ਸਾਰਾ ਕੁਝ ਆਪਾਂ ਨੂੰ ਇੱਕ ਨੰਬਰ ਮਿਲੂਗਾ ਜੀ। ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ। ਗੱਡੀ ਦਾ ਏਰੀਆ ਰੋਪੜ ਹੈ, ਮਾਲਕ ਦੇ ਘਰੇ ਗੱਡੀ ਖੜੀ ਹੈ ਜੀ। ਮਾਲਕ ਦਾ ਮੋਬਾਈਲ ਨੰਬਰ 88375 75474। ਗੱਲ ਕਰੋ ਜੀ ਜਿਹੜੀ ਵੀ ਕਰਨੀ ਹੈ, ਜਾ ਕੇ ਦੇਖੋ, ਖਰੀਦੋ ਜੀ। ਤੇ ਥਾਰ ਵਾਸਤੇ ਕਾਫੀ ਆਪਣੇ ਕੋਲੇ ਡਿਮਾਂਡ ਆਈ ਸੀਗੀ, ਥਾਰ ਆਪਾਂ ਇੱਕ ਲੈ ਕੇ ਪਹੁੰਚੇ ਹਾਂ ਜੀ। 4x4 ਗੱਡੀ ਆਪਾਂ ਨੂੰ ਮਿਲੂਗੀ ਇਹ। ਸਾਰੇ ਡਾਕੂਮੈਂਟ ਜਿੰਨੇ ਵੀ ਹੁੰਦੇ ਆ ਸਾਰੇ ਆਪਾਂ ਨੂੰ ਪੂਰੇ ਨਾਲ ਦੇ ਮਿਲ ਜਾਣਗੇ ਜੀ। ਤੇ 80 ਤੋਂ 85 ਪੈਸੇ ਟਾਇਰ ਆਪਾਂ ਨੂੰ ਮਿਲ ਜਾਣਗੇ ਜੀ ਗੱਡੀ ਦੇ, ਨਵੇਂ ਵਾਂਗੂ ਟਾਇਰ ਪਏ ਨੇ, ਟਾਇਰਾਂ 'ਚ ਅਲਾਈ ਆਪਾਂ ਨੂੰ ਮਿਲ ਜਾਣਗੇ, ਕੰਪਨੀ ਫਿਟਡ। ਤੇ ਇਹ ਗੱਡੀ ਕੁੱਲ 28,000 ਚੱਲੀ ਹੋਈ ਹੈ ਜੀ, ਓਰੀਜਨਲ ਗੱਡੀ ਇਹ ਚੱਲੀ ਹੋਈ ਆ। ਜੇ ਆਪਾਂ ਏਰੀਆ ਦੀ ਗੱਲ ਕਰੀਏ, ਸ਼੍ਰੀ ਮੁਕਤਸਰ ਸਾਹਿਬ ਮਾਲਕ ਦਾ ਏਰੀਆ ਗਾ।
ਤੇ ਡਿਮਾਂਡ ਦੀ ਗੱਲ ਕਰੀਏ ਤਾਂ ਮਾਲਕ ਨੇ 13,20,000 ਰੁਪਿਆ ਡਿਮਾਂਡ ਕਹੀ ਹੈ ਜੀ। ਮਾਲਕ ਕਹਿੰਦੇ ਵੀ ਸੀਗੇ ਵੀ ਮੌਕੇ ਤੇ ਰੇਟ ਘਟਾ ਦਾਂਗੇ। ਬਾਕੀ ਅੰਦਰ ਦੀ ਕੰਡੀਸ਼ਨ, ਬਾਹਰ ਦੀ ਕੰਡੀਸ਼ਨ ਸਾਰਾ ਕੁਝ ਦੇਖ ਰਹੇ ਹੋ, ਸਾਰੀ ਗੱਡੀ ਜੈਨੂਅਨ ਹੈ ਜੀ। ਅੰਦਰੋਂ ਪੂਰੀ ਵਧੀਆ ਸੋਹਣੀ ਗੱਡੀ ਆਪਾਂ ਨੂੰ ਦੇਖਣ ਨੂੰ ਮਿਲੂਗੀ। ਸੀਟ ਕਵਰ ਚੈੱਕ ਕਰ ਲਓ, ਗੱਡੀ ਚੈੱਕ ਕਰ ਲਓ, ਉੱਪਰੋਂ ਥੱਲੋਂ ਸਾਰਾ ਕੁਝ ਦੇਖ ਸਕਦੇ ਹੋ ਜੀ। ਬਾਕੀ ਫੋਟੋਆਂ ਤੁਸੀਂ ਦੇਖ ਹੀ ਲਈਆਂ ਸੀ। ਬਾਕੀ ਕਿਸੇ ਨੂੰ ਗੱਡੀ ਪਸੰਦ ਆਈ ਹੈ, ਕੋਈ ਖਰੀਦਣਾ ਚਾਹੁੰਦਾ ਗੱਡੀ ਨੂੰ, ਤਾਂ ਜਾਓ ਜੀ ਮਾਲਕ ਦੇ ਘਰੇ। ਏਰੀਆ ਤੁਹਾਨੂੰ ਮੈਂ ਦੱਸ ਹੀ ਦਿੱਤਾ, ਨੰਬਰ ਵੀ ਤੁਹਾਨੂੰ ਦੇ ਦਿੰਦਾ ਜੀ 80546 ਤੇ 39804। ਜਾਓ, ਦੇਖੋ ਤੇ ਪਰਖੋ ਤੇ ਉਹ ਤੋਂ ਬਾਅਦ ਡੀਲ ਕਰੋ, ਰੇਟ ਮੁਕਾ ਲਿਓ ਤੁਸੀਂ ਆਪ ਹੀ ਜੀ। ਤੇ ਚਲਦੀ ਚਲਦੀ ਵੀਡੀਓ 'ਚ ਮੈਨੂੰ ਦੱਸੋ ਜੀ, ਤੁਹਾਨੂੰ ਵੀਡੀਓ ਤੇ ਜਿੰਨੀਆਂ ਗੱਡੀਆਂ ਆਪਾਂ ਮਸ਼ੀਨਰੀਆਂ ਲੈ ਕੇ ਪਹੁੰਚੇ ਆ, ਤੁਹਾਨੂੰ ਕਿਵੇਂ ਦੀਆਂ ਲੱਗ ਰਹੀਆਂ ਸੀ, ਕਮੈਂਟ ਕਰਕੇ ਨਾਲ ਦੀ ਨਾਲ ਜ਼ਰੂਰ ਦੱਸਦੇ ਰਹੋ ਜੀ। ਗੱਲ ਕਰਾਂਗੇ ਜੀ ਆਪਾਂ ਹੁਣ bullet ਦੀ। ਬਹੁਤ ਸੋਹਣਾ bullet ਆਪਾਂ ਲੈ ਕੇ ਪਹੁੰਚੇ ਹਾਂ, ਸਟੈਂਡਰਡ bullet ਹੈ ਜੀ ਇਹ, ਕਾਲੇ ਰੰਗ ਦਾ, ਟਾਇਰਾਂ 'ਚ ਵੀਲ ਲੱਗੇ ਹੋਏ ਨੇ। ਤੇ ਮਾਡਲ ਦੀ ਗੱਲ ਕਰੀਏ 2009 ਮਾਡਲ ਹੈਗਾ। ਤੇ ਮਾਲਕ ਕਹਿੰਦੇ ਨੇ ਵੀ ਸਾਰਾ ਇਹ ਰੀਸਟੋਰ ਕਰਵਾਇਆ ਹੋਇਆ, ਫੁੱਲ ਰੀਸਟੋਰ ਹੋਇਆਗਾ, ਮੋਡੀਫਿਕੇਸ਼ਨ ਦਾ ਸਾਰਾ ਕੰਮ ਹੋਇਆਗਾ। ਤੇ ਜਿਨ੍ਹਾਂ ਕੋਲੇ ਹੁਣ bullet ਇਹ ਚੱਲ ਰਿਹਾਗਾ, ਆਰਮੀ ਪਰਸਨ ਨੇ ਜੀ। ਤੇ 2037 ਤੱਕਰ ਮਾਲਕ ਨੇ ਪਾਸਿੰਗ ਦੱਸੀ ਆ, 37 ਤਾਂ ਬਹੁਤ ਦੂਰ ਪਿਆ ਜੀ ਹਲੇ, 37 ਤੱਕਰ ਪਾਸਿੰਗ ਅਪ ਕਰਵਾਈ ਹੋਈ ਆ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ, 1.80 ਮਾਲਕ ਨੇ ਡਿਮਾਂਡ ਕਹੀ ਆ। ਬਟਾਲਾ ਮਾਲਕ ਦਾ ਏਰੀਆ ਗਾ, ਬਟਾਲੇ ਜਾ ਕੇ ਦੇਖ ਸਕਦੇ ਹੋ ਜੇ ਕਿਸੇ ਨੂੰ ਪਸੰਦ ਆਉਂਦਾ ਗਾ। ਕੋਈ ਜਾ ਕੇ ਦੇਖਣਾ ਚਾਹੁੰਦਾ, ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਬਾਕੀ ਜਿਹੜਾ ਨੰਬਰ bullet ਨੂੰ ਲੱਗਿਆ ਹੋਇਆ VIP number ਆਪਾਂ ਨੂੰ ਮਿਲੂਗਾ ਜੀ, VIP number ਦਾ bullet ਇਹ। ਤੇ ਮਾਲਕ ਦੇ ਘਰੇ ਬਟਾਲੇ ਜਾ ਕੇ ਦੇਖੋ ਜੀ, ਬਟਾਲਾ ਮਾਲਕ ਦਾ ਏਰੀਆ ਗਾ। ਨੰਬਰ ਸਕਰੀਨ ਤੇ ਹੈ ਮਾਲਕ ਦਾ, ਜਿਨ੍ਹਾਂ ਦਾ bullet ਹੈ 70526 63247। ਕਰੋ ਜੀ ਗੱਲਬਾਤ। ਤੇ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ ਜਰੂਰ ਦੱਸਿਓ, bullet ਕਿਵੇਂ ਦਾ ਲੱਗਿਆ ਜਰੂਰ ਕਮੈਂਟ ਕਰਦੇ ਰਹੋ ਜੀ। ਤੇ ਸਕੂਟੀ ਦੀ ਆਪਾਂ ਗੱਲ ਕਰਾਂਗੇ, ਇੱਕ ਆਪਾਂ 14 ਮਾਡਲ ਮੈਸਟਰੋ ਸਕੂਟੀ ਲੈ ਕੇ ਪਹੁੰਚੇ ਹਾਂ ਜੀ ਹੀਰੋ ਦੀ, ਤੇ punjab ਨੰਬਰ ਹੈ ਜੀ। ਇੰਜਨ ਪੂਰਾ ਵਧੀਆ ਜੀ, ਸੈਲਫ ਸਟਾਰਟ ਹੈਗੀ, ਬੈਟਰੀ ਨਵੀਂ ਹੈ, ਟਾਇਰ ਬਿਲਕੁਲ ਨਵੇਂ ਫਰੈਸ਼ ਆਪਾਂ ਨੂੰ ਮਿਲ ਜਾਣਗੇ। punjab ਨੰਬਰ ਦੀ ਆ, 25,000 ਰੁਪਿਆ ਮਾਲਕ ਨੇ ਕੁੱਲ ਡਿਮਾਂਡ ਕਹੀ ਆ। ਬਾਕੀ ਜਿਹੜਾ ਰੇਟ ਮਾਲਕ ਨੇ ਕਿਹਾਗਾ ਇਹ ਕੋਈ ਫਿਕਸ ਨਹੀਂ ਦੱਸਿਆ ਸੀ। ਮਾਲਕ ਕਹਿੰਦੇ ਸੀਗੇ ਵੀ ਮੌਕੇ ਤੇ ਰੇਟ ਘਟਾ ਵਧਾ ਲਵਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਮਾਲਕ ਨੇ ਕਿਹਾ ਜਿਹਨੂੰ ਵੀ ਸਕੂਟੀ ਪਸੰਦ ਆਉਂਦੀ ਆ, ਇੱਕ ਵਾਰੀ ਆਓ ਘਰੇ, ਚਲਾ ਕੇ ਦੇਖੋ ਜੀ, ਸਟਾਰਟ ਕਰਕੇ ਦੇਖੋ, ਕਾਗਜ਼ ਪੱਤਰ ਦੇਖੋ, ਜਦੋਂ ਪੂਰੀ ਤਸੱਲੀ ਹੁੰਦੀ ਆ ਉਹ ਤੋਂ ਬਾਅਦ ਰੇਟ ਬਹਿ ਕੇ ਮੁਕਾਇਆ ਜਾਊਗਾ। ਬਾਕੀ ਤੁਹਾਨੂੰ ਸਾਰਾ ਕੁਝ ਪਤਾ ਲੱਗੇਗਾ, ਕਾਗਜ਼ ਪੱਤਰ, ਆਰਸੀ, ਹਰ ਇੱਕ ਚੀਜ਼ ਨਾਲ ਮਿਲ ਜੂਗੀ। ਤੇ ਮਾਲਕ ਦਾ ਨੰਬਰ ਸਕਰੀਨ ਤੇ ਹੈ ਜੀ 94178 09820। ਕਰੋ ਗੱਲਬਾਤ ਜਿਹੜੀ ਵੀ ਕਰਨੀ ਹੋਈ, ਠੀਕ ਹੈ ਜੀ। ਬਾਕੀ ਹੁਣ ਆਪਾਂ ਗੱਲ ਕਰਾਂਗੇ ਜਿਹੜੀ ਗੱਡੀ ਆਪਾਂ ਜਮਾਂ ਸਸਤੀ ਲੈ ਕੇ ਪਹੁੰਚੇ ਹਾਂ ਜੀ, ਕੁੱਲ 50,000 ਦੀ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ। ਤੁਹਾਨੂੰ ਗੱਡੀ ਵੀ ਪਸੰਦ ਆਊਗੀ, ਗੱਡੀ ਦਾ ਰੇਟ ਪਸੰਦ ਆਊਗਾ। 50,000 ਰੁਪਇਆ ਡਿਮਾਂਡ ਹੈ ਜੀ, punjab ਨੰਬਰ ਹੈ। ਬਾਕੀ ਸਿਲਵਰ ਰੰਗ ਹੈ, ਵੈਗਨਰ ਗੱਡੀ ਹੈ ਜੀ।
ਵੈਗਨਰ VXI ਤੇ ਸੈਕਿੰਡ ਓਨਰ ਗੱਡੀ ਆਪਾਂ ਨੂੰ ਦੇਖਣ ਨੂੰ ਮਿਲੂਗੀ। 7 ਮਾਡਲ ਹੈ, 70-75 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ ਜੀ। ਗੱਡੀ ਦੀਆਂ ਫੋਟੋਆਂ ਸਕਰੀਨ ਤੇ ਆ ਜੀ, ਤੁਹਾਡੇ ਸਾਹਮਣੇ ਫੋਟੋਆਂ ਆਪਾਂ ਦਿਖਾ ਰਹੇ ਹਾਂ ਤੁਹਾਨੂੰ ਵੀਡੀਓ 'ਚ। ਕੱਲੀ ਕੱਲੀ ਚੀਜ਼ ਮਾਲਕ ਨੇ ਦੱਸੀ ਹੈ ਤੇ ਸਾਰਾ ਕੁਝ ਫੋਟੋਆਂ ਰਾਹੀਂ ਦਿਖਾਇਆ ਵੀ ਹੈ। ਜਲੰਧਰ ਮਾਲਕ ਦਾ ਏਰੀਆ ਗਾ, ਜਲੰਧਰ ਦੇ ਲਾਗੇ ਤਾਗੇ ਮਾਲਕ ਦੇ ਘਰੇ ਗੱਡੀ ਇਹ ਖੜੀ ਹੈਗੀ। ਬਾਕੀ ਤੁਹਾਨੂੰ ਗੱਡੀ ਪਸੰਦ ਆ ਗਈ ਹੋਊਗੀ। ਰੇਟ ਕੋਈ ਜ਼ਿਆਦਾ ਨਹੀਂ ਹੈਗਾ ਜੀ, ਬਹੁਤ ਘੱਟ ਰੇਟ ਮਾਲਕ ਨੇ ਕਿਹਾ ਹੈਗਾ। ਡਿਮਾਂਡ ਕੀਤੀ ਹੈ ਇੱਕ, ਕੋਈ ਫਿਕਸ ਰੇਟ ਇਹਨਾਂ ਨੇ ਨਹੀਂ ਦੱਸਿਆ ਜੀ। ਤੇ ਮਾਲਕ ਕਹਿੰਦੇ ਨੇ ਵੀ ਆਉਣ ਤੋਂ ਪਹਿਲਾਂ ਇੱਕ ਵਾਰੀ ਫੋਨ ਕਰ ਲਿਓ। ਨੰਬਰ ਸਕਰੀਨ ਤੇ ਹੈ ਜੀ, 7888505840। ਕਰੋ ਜੀ ਗੱਲਬਾਤ ਜਿਹੜੀ ਵੀ ਕਰਨੀ ਹੋਈ। ਤੇ ਇੱਕ ਆਪਾਂ ਸਕੂਟੀ ਹੋਰ ਲੈ ਕੇ ਪਹੁੰਚੇ ਹਾਂ ਜੀ। ਜਿਨ੍ਹਾਂ ਕੋਲ ਇਹ ਵੈਗਨਰ ਗੱਡੀ ਹੈ ਜੀ, ਉਹਨਾਂ ਦੀ ਸਕੂਟੀ ਇਹ 2010 ਮਾਡਲ ਹੈ ਜੀ। ਅਸੈਸ ਸਕੂਟੀ ਹੈ ਜੀ ਇਹ 125। ਰੇਟ ਕੁੱਲ 15,000 ਰੁਪਇਆ ਮਾਲਕ ਨੇ ਦੱਸਿਆ ਤੇ ਸੇਮ ਏਰੀਆ ਜੀ, ਸੇਮ ਲੋਕੇਸ਼ਨ ਹੈ ਤੇ ਸੇਮ ਹੀ ਨੰਬਰ ਹੈ ਜੀ। ਗੱਲ ਕਰ ਸਕਦੇ ਹੋ ਕਿਸੇ ਨੇ ਕਰਨੀ ਹੈ। ਇੱਕੋ ਘਰੇ ਦੋਵੇਂ ਚੀਜ਼ਾਂ ਤੁਹਾਨੂੰ ਮਿਲ ਜਾਣਗੀਆਂ ਜੀ। ਫੋਟੋਆਂ ਤੁਸੀਂ ਸਕੂਟੀ ਦੀ ਵੀ ਦੇਖ ਲਈਆਂ ਸੀ ਤੇ ਗੱਡੀ ਦੀ ਵੀ ਦੇਖ ਲਈਆਂ ਸੀ। ਨੰਬਰ ਤੁਹਾਨੂੰ ਮਿਲ ਗਿਆ ਜੀ, ਕਰੋ ਗੱਲਬਾਤ। ਤੇ ਹੁਣ ਮੈਨੂੰ ਦੱਸੋ ਜੀ ਕਮੈਂਟ ਕਰਕੇ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਵਧੀਆ ਲੱਗੀ ਵੀਡੀਓ, ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ, ਤੇ ਲਾਈਕ ਕਰਨਾ ਨਾ ਭੁੱਲਿਓ ਜੀ। ਅਗਲੀ ਵੀਡੀਓ ਵਾਸਤੇ ਕਮੈਂਟ ਵੀ ਕਰਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਹਰ ਰੋਜ਼ ਆਪਣੀ ਨਵੀਂ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ, ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਜੀ। ਤੇ ਅਗਲੀ ਵੀਡੀਓ 'ਚ ਜੇ ਤੁਸੀਂ ਵੀ ਐਡ ਕਰਵਾਉਣੀ ਹੈ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਵੇਚਣਾ ਚਾਹੁੰਦੇ ਹੋ, ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਫਰੀ 'ਚ ਆਪਾਂ ਐਡ ਤੁਹਾਡੀ ਲਾ ਦਾਂਗੇ ਜੀ।